ਉਧਰ ਭਾਈ
ਬੋਲੇ ਸੋ ਨਿਹਾਲ।
ਤੁਸੀਂ ਇਧਰ ਪ੍ਰਧਾਨ ਜੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਰਾਣਾ ਕਿੱਥੇ ਗਿਆ? ਬੋਲੇ ਸੋ ਨਿਹਾਲ। ਰਾਣੇ ਇਧਰ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਾਡਾ ਪ੍ਰਧਾਨ। ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਿੰਘ ਜੀ ਜਿੰਦਾਬਾਦ। ਸਰਦਾਰ ਸੁਖਪਾਲ ਸਿੰਘ ਜੀ ਜਿੰਦਾਬਾਦ। ਬੀਬੀ ਅਮਰਜੀਤ ਕੌਰ ਜੀ ਜਿੰਦਾਬਾਦ। ਬੀਬੀ ਅਮਰਜੀਤ ਕੌਰ ਜੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਗੁਰਕੰਵਲ ਸਿੰਘ ਮਾਨ ਜੀ ਜਿੰਦਾਬਾਦ। ਗੁਰਕੰਵਲ ਸਿੰਘ ਮਾਨ ਜੀ।
ਹਾਂਜੀ ਭਾਜੀ।
ਅੱਜ ਸਮੁੱਚਾ ਨਗਰ ਖਾਨਕੋਟ ਭਾਈ ਰਾਮ ਸਿੰਘ ਵਾਲਾ ਜੀ ਤੋਂ ਪ੍ਰਧਾਨ ਸਰਦਾਰ ਸਤਪਾਲ ਸਿੰਘ ਜੀ ਹੋਣਾ ਨੇ ਸਾਨੂੰ ਆਪਣੇ ਨਗਰ ਬੁਲਾਇਆ ਅਤੇ ਸੰਪੰਨ ਸਾਨੂੰ ਸੰਪੂਰਨ ਭਰੋਸਾ ਦਿਵਾਇਆ ਕਿ ਇੱਕੀ ਤਰੀਕ ਨੂੰ ਵੋਟਾਂ ਵਾਲੇ ਦਿਨ ਸਾਰਾ ਹੀ ਨਗਰ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਵੋਟਾਂ ਪਾਵੇਗਾ ਅਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਮਾਨ ਜੀ ਨੂੰ ਕਾਮਯਾਬ ਕਰਨਗੇ, ਤਾਂ ਜੋ ਇਹਨਾਂ ਦੇ ਰੁਕੇ ਹੋਏ ਕੰਮ, ਜਿਹੜੇ ਕਿ ਬਹੁਤ ਹੀ ਜੋ ਮੈਂ ਸਮਝਦਾ ਹਾਂ ਕਿ ਇੱਕ ਬੇਸਿਕ ਲੋੜਾਂ ਨੇ, ਬੇਸਿਕ ਨੀਡਸ ਨੇ ਹਰ ਇਨਸਾਨ ਦੀਆਂ, ਕਿ ਇਹਨਾਂ ਦੀਆਂ ਗਲੀਆਂ, ਇਹਨਾਂ ਦੀਆਂ ਸਟਰੀਟ ਲਾਈਟਸ ਲਾਈਟਸ ਇਹਨਾਂ ਦੀ ਆਟਾ, ਦਾਲ, ਕਣਕ, ਛੋਟੇ ਛੋਟੇ ਕੰਮ ਜਿਹੜੇ ਨੇ, ਇਹ ਛੋਟੇ ਛੋਟੇ ਕੰਮ ਕਰਾਉਣ ਲਈ ਵੀ ਵਿਚਾਰਿਆਂ ਨੂੰ ਦਰ ਦਰ ਭਟਕਣਾ ਪੈਂਦਾ ਹੈ। ਮੈਂ ਪ੍ਰਧਾਨ ਜੀ ਨੂੰ ਸੰਪੂਰਨ ਵਿਸ਼ਵਾਸ ਦਿਵਾਉਣਾ ਹਾਂ ਕਿ ਇਹਨਾਂ ਦੇ ਪਿੰਡ ਦਾ ਕੋਈ ਵੀ ਕੰਮ, ਚਾਹੇ ਸੜਕ ਜੋ ਦੇਖ ਰਹੇ ਹਾਂ, ਸਟਰੀਟ ਲਾਈਟਾਂ ਦਾ ਹਾਲ ਮੈਂ ਦੇਖ ਰਿਹਾ, ਕੋਈ ਲਾਈਟ ਮੈਨੂੰ ਨਜ਼ਰ ਨਹੀਂ ਆ ਰਹੀ। ਇਸ ਹਨੇਰੇ ਵਿੱਚ ਸਾਡੀ ਭੈਣ ਜਾਂ ਸਾਡਾ ਭਰਾ ਕੋਈ ਵੀ ਸੇਫ ਨਹੀਂ ਹੈਗਾ। ਮੈਂ ਪ੍ਰ- ਪ੍ਰਧਾਨ ਜੀ ਨੂੰ ਸੰਪੂਰਨ ਵਿਸ਼ਵਾਸ ਦਿਵਾਉਣਾ ਹਾਂ ਕਿ ਮੈਂ ਇਹਨਾਂ ਦਾ ਭਰਾ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਵੇਲੇ ਖੜਾ ਰਹਾਂਗਾ। ਇੱਕ ਕੀ- ਇੱਕ ਚੀਜ਼ ਦਾ ਵਿਸ਼ਵਾਸ ਕਰਿਓ ਕਿ ਗੁਰਕੰਵਲ ਸਿੰਘ ਦੀ ਮਾਨ ਮਾਨ ਦੀ ਜ਼ੁਬਾਨ ਦੀ ਕੀਮਤ ਚੈੱਕ ਨਾਲੋਂ ਵੱਧ ਹੋਏਗੀ। ਮੈਂ ਪ੍ਰਧਾਨ ਜੀ ਨੂੰ ਪੂਰਾ ਭਰੋਸਾ ਦਿਵਾਉਣਾ ਹੈ ਕਿ ਤੁਹਾਡੇ ਨਗਰ ਦੇ ਜਿਹੜੇ ਵੀ ਕੰਮ ਕੋਈ ਪੈਂਡਿੰਗ ਹੋਣਗੇ, ਪਹਿਲ ਦੇ ਆਧਾਰ ਤੇ ਮੈਂ ਕਰਾਂਗਾ। ਚਾਹੇ ਇਹਨਾਂ ਦੀਆਂ ਆਟੇ ਦਾਲ ਦੀਆਂ ਪਰਚੀਆਂ ਇੱਥੇ ਨਹੀਂ ਕੱਟੀਆਂ ਜਾਂਦੀਆਂ, ਪਰ ਉਹ ਪਰਚੀਆਂ ਇੰਸਪੈਕਟਰ ਸਾਹਿਬ ਇੱਥੇ ਆ ਕੇ ਕੱਟਣਗੇ। ਜਿਹੜੀ ਕਣਕ ਇਸ ਨਗਰ ਦੀ ਹੋਏਗੀ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਕਣਕ ਲੈਣ ਲਈ ਇੱਥੋਂ ਦੋ ਤਿੰਨ ਕਿਲੋਮੀਟਰ ਦੂਰ ਨਹੀਂ ਜਾਣਾ ਪਵੇਗਾ। ਉਹਨਾਂ ਦੀ ਕਣਕ ਇਸ ਪਿੰਡ ਦੇ ਵਿੱਚ ਇਹਨਾਂ ਨੂੰ ਮਿਲੇਗੀ। ਸੋ ਮੈਂ ਪ੍ਰਧਾਨ ਜੀ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਸੰਪੂਰਨ ਸਾਰੇ ਨਗਰ ਨੇ ਭਰੋਸਾ ਦਿੱਤਾ ਹੈ ਕਿ ਇੱਕੀ ਤਰੀਕ ਨੂੰ ਦਿਨ ਸ਼ਨੀਵਾਰ, ਵੋਟਾਂ ਵਾਲੇ ਦਿਨ ਸਾਰਾ ਹੀ ਪਰਿਵਾਰ ਸਮੇਤ ਜਾ ਕੇ ਵੋਟਾਂ ਪਾਉਣਗੇ ਅਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਮਾਨ ਜੀ ਨੂੰ ਕਾਮਯਾਬ ਕਰਨਗੇ ਜੀ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਨਕੋਟ ਰਾਮ ਸਿੰਘ ਤੋਂ ਸਤਪਾਲ ਸਿੰਘ, ਜੋ ਕਿ ਭਾਜੀ ਉਹਨਾਂ ਨੂੰ ਇੱਥੇ ਅਸੀਂ ਆਪਣੇ ਨਗਰ ਵਿੱਚ ਬੁਲਾਇਆ ਸੀ। ਅੱਜ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਕੋਲ ਆਏ ਔਰ ਅਸੀਂ ਇਹਨਾਂ ਨੂੰ ਜਿੰਨੀਆਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਔਰ ਜੋ ਸਾਡੇ ਪਿੰਡ ਦੇ ਕੰਮ ਇਹਨਾਂ ਨੇ ਕਹੇ ਆ, ਉਹ ਇਹ ਕਰਨਗੇ। ਇਹ ਸਾਨੂੰ ਭਰੋਸਾ ਦਿਵਾਉਂਦੇ ਨੇ ਕਿ ਜੋ ਵੀ ਇੱਦਾਂ ਦਾ ਕੰਮ ਹੋਏਗਾ, ਇਹ ਆਪਣੀ ਇਮਾਨਦਾਰੀ ਦੇ ਨਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਪਾਲ ਸਿੰਘ ਪ੍ਰਧਾਨ ਜੀ ਜਿੰਦਾਬਾਦ।